ਇਹ ਸਮਾਨ ਕਿਹਦਾ ਪਿਆ ਗਾ ਇੱਥੇ?
ਇਹ ਬਈਆ ਹੈ, ਇਹ ਕਹਿੰਦਾ ਮੇਰੀ ਪਹੁੰਚ ਬਹੁਤ ਹੈ।
ਪਹੁੰਚ ਆ ਫਿਰ ਇੱਥੇ ਕੋ ਲਾਉਣਾ, ਕੋ ਰਸਤੇ 'ਚ ਲਾਉਣਾ, ਲੋਕਾਂ ਦੇ ਸੜਕ 'ਚ ਲਾਉਣਾ।
ਇਹ ਕਹਿੰਦੀ ਮੇਰੀ ਪਹੁੰਚ ਬਹੁਤ ਹੈ।
ਇਹ ਕਲਾੜੀ ਹੈ।
ਕਲਾੜੀ ਹੈ ਇਹ ਗੰਨੇ ਦੀ। ਹੁਣ ਅਫਸਰ ਚਲੀ ਗਈ, ਫੇਰ ਇਹਨੇ ਲਾ ਲੈਣੀ ਹੈ।
ਡਰ ਹੈ ਨਹੀਂ ਗਾ ਮਤਲਬ ਕਿਸੇ ਦਾ?
ਨਾ ਨਾ, ਭੋਰਾ ਵੀ ਨਹੀਂ। ਉਹ ਕਹਿੰਦੀ ਅਸੀਂ ਸਾਡੀ ਮਾਨ ਨਾਲ ਗੱਲਬਾਤ ਆ ਸਿੱਧੀ। ਹਾਂ, ਜਿਹੜਾ ਦਸਾਉਂਦ ਨਹੀਂ ਹੈਗਾ, ਕਹਿੰਦੀ ਇਹ ਮੇਰਾ ਬੰਦਾ ਹੈ।
ਕਿਉਂ ਫਿਰ ਐਮਐਲਏ ਸਾਹਿਬ ਤਾਂ ਸਾਰੇ ਲੋਕਾਂ ਦੇ ਹੀ ਨੇ, ਆਪ ਲੋਕਾਂ ਨੇ ਵੋਟਾਂ ਪਾਈਆਂ ਨੇ।
ਉਹਦਾ ਕੱਲਾ ਕਹਿੰਦਾ ਮੇਰਾ ਹੈ। ਇਹ ਬਹੁਤ ਰਾਹ ਰੋਕਿਆ ਹੋਇਆ ਦੇਖੋ।
ਮੈਡਮ ਇਹਨਾਂ ਨੂੰ ਨਹੀਂ ਕਹਿ ਕੇ ਗਏ ਹੈਗੇ?
ਕਹਿ ਕੇ ਗਈ ਹੈ, ਇਹ ਫੇਰ ਲਾ ਜਾਂਦਾ ਢੀਠ ਹੈ ਇਹ। ਉੱਥੇ ਬੈਠੇ ਸੀ ਪੰਜ ਜਣੇ, ਗੋਡੀ ਹੱਥ ਲਾ ਕੇ ਜਾਂਦਾ ਸੀ ਉਹਦੇ।
ਹੁਣ ਐਮਐਲਏ ਸਾਹਿਬ ਕੰਮ ਨਹੀਂ ਕਰਾਉਂਦੇ?
ਨਾ, ਕੋਈ ਕੰਮ ਨਹੀਂ ਕਰਦੇ।
ਕੀ ਗੱਲ ਹੈ, ਕੁਰਸੀ ਦਾ ਲਾਲਚ ਸੀ ਉਹ ਤਾਂ ਕੀ ਸੀ ਇਹ?
ਉਹਦਾ ਬੁੱਲਬੁੱਲੇ ਦੀ ਹਵਾ ਨਿਕਲ ਗਈ ਹੈ। ਮੈਂ
ਮੈਡਮ ਜੋ ਖੁਦ ਇੱਥੇ ਜਾ ਜਾ ਕੇ ਦੁਕਾਨਾਂ ਤੇ, ਕੱਲੀ ਕੱਲੀ ਦੁਕਾਨ ਤੇ ਜਾ ਕੇ ਜੋ ਨਜਾਇਜ਼ ਕਬਜ਼ੇ ਨੇ ਉਹਨਾਂ ਨੂੰ ਹਟਾ ਰਹੇ ਨੇ ਤੇ ਐਕਸੀਡੈਂਟ ਦਾ ਕਾਰਨ ਬਣ। ਦੇਖੋ ਜਿਵੇਂ ਇਹ ਕਹਿੰਦੇ ਨੇ ਰੇਹੜੀ
ਇਹਨਾਂ ਕਰਕੇ ਇਹਨਾਂ ਕਰਕੇ ਹੁੰਦੇ ਆ ਜੀ, ਸ਼ਾਮ ਨੂੰ ਰੋ- ਰੋਡ ਤੇ ਰੇੜੀਆਂ ਲੈ ਜਾਂਦੇ ਨੇ ਆਪ।
ਕੀ ਉਹ ਤੂੰ ਨਹੀਂ ਤੂੰ ਸੌ ਮੇਰਾ ਬੰਦਾ ਹੈ।
मैं किसी को कुछ नहीं बोलता। मुझे पता है मेरी घरवाली कितना
ਓਹੋ, ਤੂੰ ਕਹਿਣਾ ਨਹੀਂ ਵੀ ਵੀ ਦਸੌਂਦ ਮੇਰਾ ਬੰਦਾ ਹੈ।
कैंसर की बीमारी है मेरी घरवाली।
यार बोली जान दो तो बोलो, क्या बोली जा रहे हो?
मेरी घरवाली को ऑपरेशन होगा, कैंसर की बीमारी है, मैं जा रहा हूँ, देखो सारे कागज पढ़ के देख लो।
ਓਹੋ, ਉਹ ਸਾਡਾ ਕੋਈ ਕਸੂਰ ਤਾਂ ਨਹੀਂ।
इस बीमारी में कुछ जा नहीं सकता अपना घर।
ਜਾਈ ਜਾ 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 ਬਸ।
परिवार के वालों।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Pro News Punjab. ਮੈਂ ਇੱਕ ਵਾਰ ਤਸਵੀਰਾਂ ਦਿਖਾਉਣਾ ਚਾਹੁੰਦੀ ਹਾਂ। ਮੇਰੇ ਪਿੱਛੇ ਦੇ ਮੈਡਮ ਮੌਜੂਦ ਨੇ ਸਾਡੇ ਨਾਲ ਮੌਕੇ ਤੇ, ਜਿਨ੍ਹਾਂ ਦੁਆਰਾ ਜਿਹੜੇ ਨਜਾਇਜ਼ ਕਬਜ਼ੇ, ਜਿਹੜੀਆਂ ਸੜਕ ਦੇ ਵਿਚਕਾਰ ਨਜਾਇਜ਼ ਰੇਹੜੀਆਂ ਲਗਾਈਆਂ ਜਾ ਰਹੀਆਂ ਸੀ, ਜੋ ਸੜਕ ਦੇ ਵਿਚਕਾਰ ਨਜਾਇਜ਼ ਜਗ੍ਹਾ ਘੇਰਦੀ ਸੀ, ਰੇਹੜੀਆਂ ਲਗਾਈਆਂ ਗਈਆਂ ਸੀ, ਉਹਨਾਂ ਨੂੰ ਹਟਾਉਣ ਦੇ ਲਈ ਅੱਜ ਮੈਡਮ ਜੀ ਖੁਦ ਨੇ ਉਹ ਮੌਕੇ ਤੇ ਪਹੁੰਚੇ ਨੇ ਤੇ ਉਹਨਾਂ ਦੁਆਰਾ ਜਿਹੜੇ ਨਜਾਇਜ਼ ਇੱਥੇ ਰੇਹੜੀਆਂ ਲਗਾਈਆਂ ਗਈਆਂ ਸੜਕ ਤੇ, ਉਹਨਾਂ ਨੂੰ ਹਟਾਇਆ ਗਿਆ ਗਾ। ਇੱਥੇ ਹਟਾਉਣ ਦੇ ਲਈ ਮੈਡਮ ਖੁਦ ਮੌਕੇ ਤੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਬਾਕੀ ਜਿਹੜੇ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਗਾ। ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਸੀ ਉਹਨਾਂ ਨੂੰ ਕਿੱਥੇ ਹਟਾਇਆ ਗਿਆ ਹੈਗਾ। ਇੱਥੇ ਲੋਕਾਂ ਨਾਲ ਗੱਲਬਾਤ ਕਰਦੇ ਜਿਹਨਾਂ ਰੇਹੜੀਆਂ ਫੜੀਆਂ ਹਟਾਈਆਂ ਗਈਆਂ ਨੇ ਵੀ ਉਹਨਾਂ ਦਾ ਕੀ ਕਹਿਣਾ ਗਾ। ਸਰ, ਜਿਹੜੇ ਮੈਡਮ ਆਏ ਸੀ, ਇਹ ਰੇਹੜੀਆਂ ਪਿੱਛੇ ਹਟਾਏ ਗਏ ਨੇ, ਕੀ ਕਹਿਣਾ ਗਾ?
ਠੀਕ ਹੈ, ਅਸੀਂ ਤਾਂ ਪਿੱਛੇ ਕਰਿਆ ਹੋਇਆ ਜੀ।
ਮੈਡਮ ਜੀ, ਜੋ ਮੈਡਮ ਆਏ ਸਰਕਾਰ ਉਹਨਾਂ ਦੀ ਡਿਊਟੀ ਹੈ, ਜੋ ਸਾਨੂੰ ਉਹਨਾਂ ਨੇ ਹੁਕਮ ਕੀਤਾ ਹੈ ਵੀ ਸਾਈਡ ਦੇ ਪਿੱਛੇ ਕਰ ਲਓ, ਅਸੀਂ ਪਿੱਛੇ ਕਰ ਲਿਆ। ਬਾਕੀ ਅਸੀਂ ਇਹ ਵੀ ਬੇਨਤੀ ਕੀਤੀ ਹੈ ਵੀ ਸਾਰਿਆਂ ਦੇ ਕਰਵਾਏ ਜਾਣ।
ਇਹਦੇ ਜਿੱਥੇ ਕਹਿ ਰਹੇ ਨੇ ਲੋਕ ਦੋਸ਼ ਲਾ ਰਹੇ ਨੇ ਜਿਹੜੇ ਇੱਥੇ ਮੇਰੇ ਦੁਕਾਨਾਂ ਵਾਲੇ ਨੇ,
ਮੈਡਮ, ਇਹ ਕਦੇ ਮੂਹਰੇ ਕਰ ਲੈਂਦਾ ਹੈ, ਕਦੇ ਪਿੱਛੇ ਕਰ ਲੈਂਦਾ ਹੈ। ਇਹ ਬਹੁਤ ਰਾਹ ਰੋਕਿਆ ਹੋਇਆ ਦੇਖੋ।
ਫਿਰ ਮੈਡਮ ਇਹਨਾਂ ਨੂੰ ਨਹੀਂ ਕਹਿ ਕੇ ਗਏ ਹੈਗੇ?
ਕਹਿ ਕੇ ਗਈ ਹੈ, ਇਹ ਫੇਰ ਲਾ ਜਾਂਦਾ ਢੀਠ ਹੈ ਇਹ।
ਕਿ ਕੀ ਗੱਲ ਹੈ, ਮੈਡਮ ਦਾ ਡਰ ਨਹੀਂ ਹੈ? ਮੈਡਮ ਤਾਂ ਆਪ ਆ ਕੇ ਗਏ ਨੇ।
ਹਾਂ, ਅੱਗੇ ਗਏ ਨੇ, ਕਹਿ ਕੇ ਗਏ ਨੇ ਵੀ ਚੱਕੋ ਇਹਨੂੰ। ਕਹਿੰਦੀ ਮੈਂ ਕਰੇਨ ਸਰਦੀ ਹਾਂ।
ਸਾਰੇ ਜਿਹੜੇ ਇੱਥੇ ਸਾਰੀ ਦੁਕਾਨਾਂ ਵਾਲੇ ਨੇ, ਸਾਰਿਆਂ ਨੂੰ ਕਹਿ ਕੇ ਗਏ ਨੇ ਵੀ ਪਿੱਛੇ ਕਰੋ।
ਹਾਂ ਹਾਂ ਹਾਂ, ਸਾਰਿਆਂ ਨੂੰ।
ਸੋ ਇੱਥੇ ਲੋਕਾਂ ਦਾ ਕਹਿਣਾ, ਹਾਂਜੀ ਸਰ,
ਇਹ ਸਵਾਰੀਆਂ ਇੱਥੋਂ ਆਉਂਦੀਆਂ ਜਾਂਦੀਆਂ ਨੇ, ਬੱਸ ਸਟੈਂਡ ਹੈ ਆ, ਰਸਤਾ ਬੰਦ ਕਰਿਆ ਪਿਆ, ਇਧਰੋਂ ਪੱਟਿਆ ਪਿਆ ਸਾਰਾ, ਕਿੱਥੇ ਜਾਵੇ ਬੰਦਾ, ਕਿੱਥੋਂ ਲੰਘੇ ਦੱਸੋ?
ਜੇ ਸਵਾਰੀਆਂ ਨਿਕਲਣਾ ਫਿਰ ਕਿੱਥੇ ਜਾਣਗੀਆਂ ਲੰਘ ਕੇ?
ਆ ਫਿਰ ਉਹੀ ਤਾਂ ਗੱਲ ਹੈ, ਚੱਕਿਆ ਹੋਣਾ, ਚੁਕਾਉਣਾ ਚਾਹੀਦਾ ਇੱਥੋਂ ਰਸਤੇ 'ਚ ਬੰਦ।
ਇਹ ਕਿਹਦਾ ਹੈਗੀ, ਕਿਹਦੀ ਹੈ ਦੁਕਾਨ, ਕਿਹਦਾ ਸਮਾਨ ਪਿਆ ਕਿਹਦਾ
ਇਹ ਸਾਨੂੰ ਨਹੀਂ ਜੀ ਪਤਾ ਹੈਗਾ ਕਿਹਦਾ ਹੈਗਾ, ਜਿਹਦਾ ਵੀ ਹੈਗਾ ਚੁਕਾਇਆ ਜਾਵੇ।
ਆ? ਇਹ ਸਮਾਨ ਕਿਹਦਾ ਪਿਆ ਹੈਗਾ ਇੱਥੇ?
ਇਹ ਬਈਆ ਹੈ, ਇਹ ਕਹਿੰਦਾ ਮੇਰੀ ਪਹੁੰਚ ਬਹੁਤ ਹੈ।
ਜੇ ਪਹੁੰਚ ਆ ਫਿਰ ਸਰਕਾਰ ਫਿਰ ਇੱਥੇ ਕਿਉਂ ਲਾਉਣਾ, ਰਸਤੇ 'ਚ ਲਾਉਣਾ ਲੋਕਾਂ ਦੇ ਜਾਂ ਡਿੱਕੇ 'ਚ ਲਾਉਣਾ?
ਇਹ ਇਹ ਕਹਿੰਦੀ ਮੇਰੀ ਪਹੁੰਚ ਬਹੁਤ ਹੈ, ਕਲਾੜੀ ਹੈ ਇਹ ਗੰਨੇ ਦੀ।
ਇਹ ਘਲਾੜੀ ਹੈ,
ਅੱਛਾ ਜੀ,
ਹੁਣ ਅਫਸਰ ਚਲੀ ਗਈ, ਫੇਰ ਇਹਨੇ ਲਾ ਲੈਣੀ ਹੈ।
ਕੀ ਗੱਲ, ਡਰ ਹੈ ਨਹੀਂ ਗਾ ਮਤਲਬ ਕਿਸੇ ਦਾ?
ਨਾ ਨਾ ਭੋਰਾ ਵੀ ਨਹੀਂ।
ਉਹ ਡਰਦਾ ਹੀ ਨਹੀਂ, ਭੋਰੇ ਨਹੀਂ ਕਿਤੇ ਡਰਦਾ।
ਮੈਂ ਤਾਂ ਕਹਿੰਦਾ ਪੰਜਾਹ ਹਜ਼ਾਰ ਰੁਪਏ ਸਵਾਰੀਆਂ ਨੂੰ ਪੈਣਾ ਚਾਹੀਦਾ ਆਈ ਨੂੰ ਆ ਦੁਕਾਨ ਵਾਲੇ ਨੂੰ।
ਉਹ ਉਹ ਕਹਿੰਦੀ ਅਸੀਂ ਸਾਡੀ ਮਾਂ ਨਾਲ ਗੱਲਬਾਤ ਆ ਸਿੱਧੀ, ਹਾਂ ਜਿਹੜਾ ਦਸਾਉਂਦ ਨਹੀਂ ਹੈਗਾ।
ਹਾਂਜੀ,
ਕਹਿੰਦੀ ਇਹ ਮੇਰਾ ਬੰਦਾ ਹੈ, ਮੈਨੂੰ ਕੋਈ ਕੌਣ ਕੀ ਕਹਿ ਸਕਦਾ।
ਕਿਉਂ ਫਿਰ ਐਮਐਲਏ ਸਾਹਿਬ ਤਾਂ ਸਾਰੇ ਲੋਕਾਂ ਦੇ ਹੀ ਨੇ, ਆਪ ਲੋਕਾਂ ਨੇ ਵੋਟਾਂ ਪਾਈਆਂ ਨੇ।
ਉਹਦਾ ਕੱਲਾ ਕਹਿੰਦਾ ਮੇਰਾ ਹੈ।
ਉਹ ਉਹ ਕਹਿੰਦਾ ਉਹ ਕੇਜਰੀਵਾਲ ਨੂੰ,
ਕਿ ਤੁਸੀਂ ਵੋਟਾਂ ਨਹੀਂ, ਆਪਾਂ ਵੋਟਾਂ ਨਹੀਂ ਪਾਈਆਂ ਹੈਗੀਆਂ,
ਵੋਟਾਂ ਪਾਈਆਂ, ਸਾਡੇ ਨਾਲ ਅੱਖ ਨਹੀਂ ਮਿਲਾਉਂਦਾ। ਨਹੀਂ ਹਰ ਰੋਜ਼ ਇਹ ਗੋਡੀ ਮਾ ਹੱਥ ਲਾਉਣ ਦੀ। ਉੱਥੇ ਬੈਠੇ ਸੀ ਪੰਜ ਜਣੇ, ਗੋਡੀ ਹੱਥ ਲਾ ਕੇ ਜਾਂਦਾ ਸੀ ਉਰੇ।
ਕੇਜਰੀਵਾਲ ਨੂੰ ਕਹਿੰਦਾ, ਕੇਜਰੀਵਾਲ ਨੂੰ।
ਹੁਣ ਐਮਐਲਏ ਸਾਹਿਬ ਕੰਮ ਨਹੀਂ ਕਰਾਉਂਦੇ।
ਨਾ ਕੋਈ ਕੰਮ ਨਹੀਂ ਕਰਦੇ।
ਕੀ ਗੱਲ, ਕੁਰਸੀ ਦਾ ਲਾਲਚ ਸੀ ਉਹ ਤਾਂ ਕੀ ਸੀ ਇਹ?
ਉਹਦਾ ਬੁੱਲਬੁੱਲੇ ਦੀ ਹਵਾ ਨਿਕਲ ਗਈ ਗਿਆ ਮੈਂ ਕੀ ਉਹ ਜੈ ਰਾਮ ਜੀ ਕੀ ਉਹਦੀ ਤਾਂ
ਉਹਦਾ ਗਿਆ ਫੇਰ ਭੱਜ ਗਿਆ, ਉਹਦਾ ਗੁੱਸਾ ਉਹਦੋਂ ਕਿੱਥੇ ਆ।
ਸੋ ਇੱਥੇ ਜਿਹੜੇ ਲੋਕ ਨੇ ਉਹਨਾਂ ਦਾ ਇਹ ਕਹਿਣਾ ਗਾ ਵੀ ਐਮਐਲਏ ਸਾਹਿਬ ਜਦੋਂ ਤੱਕ ਸੱਤਾ ਦੇ ਵਿੱਚ ਨਹੀਂ ਆਏ ਸੀਗੇ ਉਦੋਂ ਤਾਂ ਹਰ ਇੱਕ ਦੀ ਸੁਣਵਾਈ ਕਰਦੇ ਸੀ, ਪੈਰੀ ਹੱਥ ਲਾਉਂਦੇ ਸੀ, ਪਰ ਜੇਕਰ ਗੱਲ ਕਰੀਏ ਸਰਕਾਰਾਂ ਦੀ ਤਰ੍ਹਾਂ ਜਦੋਂ ਕੁਰਸੀ ਮਿਲ ਗਈ, ਪਾਵਰ ਮਿਲ ਗਈ, ਉਦੋਂ ਕਿਸੇ ਦੀ ਆ ਕੇ ਸਾਰ ਵੀ ਨਹੀਂ ਲੈਤਾ। ਜਿਹੜੀ ਜਨਤਾ ਨੇ ਆਪਣੇ ਕੰਮਾਂ ਦੇ ਲਈ ਉਹਨਾਂ ਨੂੰ ਬਣਾਇਆ ਸੀਗਾ, ਹੁਣ ਉਹ ਉਹਨਾਂ ਨੂੰ ਜਨਤਾ ਦੀ ਸਾਰ ਵੀ ਨਹੀਂ।
ਮਿਲਦੇ ਨਹੀਂ ਹੈਗੇ।
ਇੱਥੇ ਮੈਂ ਕਰ ਦੇਖਣਾ ਹੋਣੀ ਚਾਹੁੰਦੀ ਵੀ ਜਿਹੜੀ ਇਹ ਕਹਿ ਰਹੇ ਨੇ ਲੋਕਾਂ ਦੇ ਦੋਸ਼ ਲਾ ਰਹੇ ਨੇ ਲੋਕ ਵੀ ਜਿਹੜੀ ਆ ਗੰਨੇ ਦੀ ਰੇਹੜੀ ਆ ਇਹ ਤੋਂ ਜਿਹਦੀ ਮਾਲਕ ਆ, ਜਿਹੜੇ ਮਾਲਕ ਨੇ ਉਹ ਉਹ ਕਹਿੰਦੇ ਨੇ ਵੀ ਸਾਨੂੰ ਕਿਸੇ ਦਾ ਡਰ ਨਹੀਂ ਹੈਗਾ, ਜਦੋਂ ਸਾਡਾ ਮਨ ਹੋਊਗਾ ਅਸੀਂ ਜਿੱਥੇ ਲਾਵਾਂਗੇ। ਅੰਕਲ, ਤੁਹਾਡੀ ਰੇਹੜੀ ਗੰਨੇ ਦੀ?
ਉਹ ਆਪਰੇਸ਼ਨ ਹੋ ਗਿਆ ਮੁੰਡੇ ਦਾ, ਘਰ ਵਾਲੇ का ऑपरेशन कराने जा रहे थे ਅਸੀਂ।
ਉਹ ਕਹਿ ਰਹੇ ਨੇ ਵੀ ਤੁਸੀਂ ਕਹਿ ਰਹੇ ਵੀ ਸਾਨੂੰ ਕਿਸੇ ਡਰ ਨਹੀਂ, ਅਸੀਂ ਅੱਗੇ ਲਾਵਾਂਗੇ।
नहीं, ऑपरेशन कराने जा रहे थे घर वाले का। वो आगे चिट्ठी लेटर दिखाइए, कागज कहाँ दिखाइए?
ਨਹੀਂ ਅੰਕਲ, ਉਹ ਤਾਂ ਠੀਕ ਹੈ, ਚਲੋ ਮੰਨ ਗਏ। ਉਹ ਕਹਿ ਰਹੇ ਨੇ ਵੀ ਤੁਸੀਂ ਜਿਹੜੀ ਰੇਹੜੀ ਹੈ ਸੜਕ ਦੇ ਵਿੱਚ ਰਾਹ ਦੇ ਵਿਚਕਾਰ ਲਾਉਂਦੇ ਹੋ,
नहीं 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 ऑपरेशन कराने जा रहे हैं ਅਸੀਂ, अब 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 ਹਸਪੀਟਲ ਜਾ ਰਹੇ ਸੀ, ਚੰਡੀਗੜ੍ਹ ਜਾ ਰਹੇ हैं ਅਸੀਂ, ਪਿੱਛੇ ਲਾਂਦੇ हैं।
ਤੁਸੀਂ ਰੇਹੜੀ ਕਿੱਥੇ ਲਾਉਂਦੇ ਹੋ? ਤੁਸੀਂ ਰੇਹੜੀ, ਪਰ ਸਰ ਉਹ ਤਾਂ ਕਹਿ ਰਹੇ ਨੇ, ਲੋਕ ਤਾਂ ਕਹਿ ਰਹੇ ਨੇ ਵੀ ਤੁਸੀਂ ਜਿਹੜੀ ਰੇਹੜੀ ਤੁਹਾਡੀ ਅੱਗੇ ਲੱਗਦੀ ਆ,
नहीं नहीं ਅਸੀਂ तो कोई आगे नहीं लगा रहे, कहीं भी नहीं लगा रहे, ਅਸੀਂ ਪਿੱਛੇ ਬੰਦੀ ਵੀ है दुकान।
ਕਿੱਥੇ ਲਾਉਂਦੇ ਨੇ ਰੇਹੜੀ, ਕਿੱਥੇ ਲਾਉਂਦੇ ਨੇ?
ਇਹਦਾ ਉਰੇ ਲਾਉਂਦਾ ਸੀ ਪਹਿਲਾਂ ਤਾਂ,
ਪਰ ਉਹ ਤਾਂ ਕਹਿੰਦੇ ਅਸੀਂ ਇੱਥੇ ਪਿੱਛੇ ਲਾਉਂਦੇ ਆ।
पीछे ला रहे हैं, ਅਸੀਂ ਆਪਰੇਸ਼ਨ कराने जा रहे हैं, ਸਾਡੇ ਕੋਲ ਸਾਰਾ ਕੁਝ ਹੈਗਾ।
ਉਹ ਇਹਦਾ ਰੋਜ਼ ਉਰੇ ਦਾ ਉਰੇ ਲਾਉਂਦਾ, ਝੂਠ ਬੋਲਣ ਦਾ ਕੀ ਫਾਇਦਾ।
एक मिनट शांति रख, तू पीछे खड़ी हो जा। मैं अपनी घरवाली का ऑपरेशन कराने के लिए जा रहा हूँ, मैं दुकान पीछे बंद करके जा रहा था।
ਮੈਡਮ ਵੀ ਮੌਜੂਦ ਨੇ।
ਚੱਕ ਲਾ, ਨਹੀਂ ਫਿਰ ਮੈਂ ਲਾ ਦੂੰਗੀ ਚੱਕ ਕੇ, ਕਮੇਟੀ 'ਚ ਖੜਾ ਦਿੰਦੇ ਉਹਨੇ।
मैं ऑपरेशन कराने जा रहा ਸੀ। पीछे पीछे करते पीछे करते यार ਤੁਸੀਂ करते भी ना।
ਮੈਮ, ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ?
ਅਸੀਂ तो चंडीगढ़ जा रहे थे ऑपरेशन कराने, मैं घर वाले
ਮੈਡਮ, ਅਸੀਂ ਐਨਕਰੋਚਮੈਂਟ ਦੂਰ ਕਰਵਾ ਰਹੇ ਹਾਂ ਕਿਉਂਕਿ ਸ਼ਹਿਰ ਵਾਸੀਆਂ ਨੂੰ ਇਹਦੇ ਤੋਂ ਬਹੁਤ ਜ਼ਿਆਦਾ ਦਿੱਕਤ ਆ ਰਹੀ ਆ।
एकदम जल्दी आ जाती यार।
ਤੇ ਮੈਂ ਜਿਹੜੇ ਇੱਥੇ ਐਕਸੀਡੈਂਟ ਦਾ ਕਾਰਨ ਬਣ, ਦੇਖੋ ਜਿਵੇਂ ਇਹ ਕਹਿ ਰਹੇ ਨੇ ਰੇਹੜੀ।
ਇਹ ਇਹਨਾਂ ਕਰਕੇ ਇਹਨਾਂ ਕਰਕੇ ਹੁੰਦੀ ਆ ਜੀ, ਸ਼ਾਮ ਨੂੰ ਰੋ- ਰੋਡ ਤੇ ਰੇਹੜੀਆਂ ਲੈ ਜਾਂਦੇ ਨੇ ਆਪਣੀਆਂ।
Thank you ma'am, ਪਹਿਲਾਂ ਤੁਸੀਂ ਆਪਣੇ ਆਪ ਖੁਦ ਆ ਕੇ ਇੱਥੇ ਵਿਜ਼ਿਟ ਕੀਤਾ ਤੇ ਜਿਹੜੀ ਨਜਾਇਜ਼ ਚੀਜ਼ਾਂ ਨੇ ਉਹਨਾਂ ਨੂੰ ਹਟਾ ਰਹੇ ਹੋ। Thank you ਮੈਮ.
ਹਾਂਜੀ ਹਾਂਜੀ।
ਇੱਥੇ Pro News Punjab ਦੀ ਟੀਮ ਆ ਜਿਹੜੀ ਮੈਡਮ ਨੂੰ ਸਲੂਟ ਕਰਦੀ ਹੈ, ਦਿਲੋਂ ਸਲੂਟ ਕਰਦੇ ਨੇ, ਉਹਨਾਂ ਦਾ ਸਤਿਕਾਰ ਕਰਦੇ ਨੇ ਵੀ ਉਹਨਾਂ ਨੇ ਮੌਕੇ ਤੇ ਆ ਕੇ ਜੋ ਆਪਣੀ ਡਿਊਟੀ ਆ ਉਹਨੂੰ ਸਹੀ ਤੇ ਇਮਾਨਦਾਰੀ ਨਾਲ ਨਿਭਾ ਰਹੇ ਨੇ ਤੇ ਕੋਈ ਗਰਮੀ ਦੀ ਪਰਵਾਹ ਨਹੀਂ ਕੀਤੀ ਤੇ ਆ ਕੇ ਜੋ ਨਜਾਇਜ਼ ਕਬਜ਼ੇ ਨੇ ਹਟਾਏ ਗਏ ਨੇ। ਜੇਕਰ ਅਸੀਂ ਇੱਕ ਅਪੀਲ ਵੀ ਕਰਦੇ ਵੀ ਜੇਕਰ ਸਰਕਾਰੀ ਜੋ ਮੁਲਾਜ਼ਮ ਨੇ, ਉੱਚ ਅਧਿਕਾਰੀ ਨੇ, ਆਪਣੀ ਡਿਊਟੀ ਨੂੰ ਇਸੇ ਤਰ੍ਹਾਂ ਨਿਭਾਉਣ, ਜੋ ਇੱਥੇ ਸੜਕ ਤੇ ਹਾਦਸੇ ਹੁੰਦੇ ਨੇ, ਦੁਰਘਟਨਾਵਾਂ ਹੁੰਦੀਆਂ ਨੇ, ਜੋ ਜੋ ਮਾਵਾਂ ਦੇ ਚਿਰਾਗ ਨੇ ਉਹ ਬੁਝ ਜਾਂਦੇ ਨੇ, ਘਰਾਂ ਦੇ ਪਰਿਵਾਰ ਜੋ ਉੱਜੜ ਜਾਂਦੇ ਨੇ ਐਕਸੀਡੈਂਟਾਂ ਦੇ ਕਾਰਨ, ਸ਼ਾਇਦ ਉਹ ਘਟਨਾਵਾਂ ਕਿਸੇ ਨਾ ਕਿਸੇ ਹੱਦ ਤੱਕ ਬਚ ਜਾਣ। ਇੱਥੇ ਅਸੀਂ ਮੈਡਮ ਦੀ ਇੱਕ ਤਸਵੀਰਾਂ ਵੀ ਦਿਖਾਉਣਾ ਚਾਹੁੰਦੇ ਹਾਂ ਜੀ। ਮੈਡਮ ਜੋ ਖੁਦ ਇੱਥੇ ਜਾ ਜਾ ਕੇ ਦੁਕਾਨਾਂ ਤੇ, ਇਕੱਲੀ ਇਕੱਲੀ ਦੁਕਾਨ ਤੇ ਜਾ ਕੇ ਜੋ ਨਜਾਇਜ਼ ਕਬਜ਼ੇ ਨੇ ਉਹਨਾਂ ਨੂੰ ਹਟਾ ਰਹੇ ਨੇ। ਪਰ ਇੱਥੇ ਵੀ ਤਸਵੀਰਾਂ ਇੱਥੇ ਵੀ ਇੱਥੇ ਇੱਕ ਨਜਾਇਜ਼ ਕਬਜ਼ੇ ਜਿਨ੍ਹਾਂ ਨੇ ਉਸਾਰੀ ਲਾਈ ਹੋਈ ਸੀ, ਉਹ ਮੈਡਮ ਦੇ ਨਾਲ ਕਿੰਨੀ ਬਹਿਸਬਾਜ਼ੀ ਕਰ ਰਹੇ ਨੇ। ਇੱਥੇ ਮੈਂ ਤਸਵੀਰਾਂ ਦਿਖਾਉਣਾ ਚਾਹੁੰਦੀ ਹਾਂ ਵੀ ਕਿੱਦਾਂ ਜਿਹੜੀ ਇੱਕ ਰੇਹੜੀ ਲਾਈ ਹੋਈ ਹੈ ਜਿਨ੍ਹਾਂ ਦੀ, ਉਹ ਮੈਡਮ ਦੇ ਮੌਕੇ ਤੇ ਮੌਜੂਦ ਹੋਣ ਦੇ ਬਾਵਜੂਦ ਵੀ ਇੱਥੇ ਮੈਡਮ ਦੇ ਨਾਲ ਇੱਥੇ ਬਹਿਸਬਾਜ਼ੀ ਕਰ ਰਹੇ ਨੇ ਕਹਿ ਤੇ ਆਪਣੇ ਆਪ ਨੂੰ ਸਹੀ ਸਾਬਤ ਕਰ ਰਹੇ ਨੇ ਵੀ ਉਹਨਾਂ ਵੱਲੋਂ ਕੋਈ ਨਜਾਇਜ਼ ਉਸਾਰੀ ਨਹੀਂ ਕੀਤੀ ਗਈ। ਅੱਗੇ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ Pro News Punjab ਦੇ ਜ਼ਰੀਏ ਵੀ ਇੱਕ ਪਾਸੇ ਸੜਕ, ਇੱਥੇ ਜਿਹੜੇ ਇੱਥੇ ਆਟੋ ਖੜੇ ਹੁੰਦੇ ਸੀ, ਇੱਥੇ ਜਿੱਥੇ ਜੇ ਆਪਾਂ ਦੇਖੀਏ ਸਵੇਰੇ ਜਾਂ ਸ਼ਾਮ ਨੂੰ ਇੱਥੇ ਤਾਂ ਰੇਹੜੀਆਂ ਦੀ, ਇੱਥੇ ਰਿਕਸ਼ਿਆਂ ਦੀ ਜੋ ਬੜੀ ਲੰਮੀ ਲਾਈਨ ਲੱਗੀ ਹੁੰਦੀ ਸੀ, ਪਰ ਹੁਣ ਇੱਥੇ ਮੈਡਮ ਦੇ ਆਉਣ ਤੋਂ ਬਾਅਦ ਜਿਹੜੇ ਰੇਹੜੀਆਂ ਫੜੀਆਂ ਨੇ, ਇੱਥੇ ਰਿਕਸ਼ੇ ਨੇ, ਉਹ ਇੱਥੇ ਕੋਈ ਨਹੀਂ, ਇੱਥੇ ਸਾਰੇ ਚਲੇ ਇੱਥੋਂ ਜਾ ਚੁੱਕੇ ਨੇ। ਇੱਥੇ ਮੌਕੇ ਤੇ ਜਿਹੜੇ ਮੈਡਮ ਸੀ ਉਹਨਾਂ ਨੇ ਜਿਹੜੇ ਨਜਾਇਜ਼ ਕਬਜ਼ੇ ਨੇ ਉਹ ਹਟਾਏ ਨੇ, ਪਰ ਉੱਥੇ ਹੀ ਇੱਕ ਪਾਸੇ ਜੇਕਰ ਮੈਂ ਗੱਲ ਕਰਾਂ ਤਾਂ ਮੈਡਮ ਦੇ ਮੌਕੇ ਤੇ ਮੌਜੂਦ ਤੇ ਵੀ ਕੁਝ ਲੋਕ ਇੰਨੇ, ਮੈਂ ਕਹਿੰਦੀ ਮੈਡਮ ਤੋਂ ਬੇਖੌਫ ਸੀ ਵੀ ਉਹਨਾਂ ਦੇ ਸਾਹਮਣੇ ਹੀ ਬਹਿਸਬਾਜ਼ੀ ਕਰਨ ਲੱਗੇ ਵੀ ਅਸੀਂ ਜੋ ਨਜਾਇਜ਼ ਕਬਜ਼ੇ ਨਹੀਂ ਕੀਤੇ ਹੋਏ। ਹਾਲਾਂਕਿ ਮੈਡਮ ਨੇ ਜੋ ਨਜਾਇਜ਼ ਕਬਜ਼ੇ ਨੇ ਉਹ ਹਟਾਏ ਗਏ ਨੇ, ਪਰ ਫਿਰ ਵੀ ਉਹ ਕਹਿ ਰਹੇ ਨੇ ਵੀ ਸਾਡੀ ਇੱਥੇ ਕੋਈ ਗਲਤੀ ਨਹੀਂ ਹੈਗੀ। ਤੁਸੀਂ ਦੇਖਦੇ Pro News Punjab, ਮੈਂ ਰਣਦੀਪ ਕੌਰ khanna.